ਘੁੰਮਣ ਤੇ ਰਸਤੇ 'ਚ ਮਾੜਾ ਜਿਹਾ ਮੂਡ ਬਣ ਗਿਆ। ਮੂਡ ਬਣ ਗਿਆ। ਕਾਹਦਾ?
ਆ ਬੋਤਲ ਖੋਲ੍ਹ ਲਓ ਮਾੜੀ ਜੀ। ਸਾਡੇ ਭਾਜੀ ਆਏ ਨੇ ਅਮਰੀਕਾ ਤੋਂ।
ਇਹ ਸਾਡਾ ਗੁੱਪਾ ਮਿਸਤਰੀ।
ਜੜੀ ਬੂਟੀ ਲਿਆਏ ਸੀ ਨਾਲ ਹੀ।
ਉਹ ਵਿੱਚ ਫੋਟੋ ਨਹੀਂ ਆਣੀ ਵਿੱਚ, ਉਹ ਫਿਰ ਉਹ ਬੈਨ ਹੋਣਾ ਨਾ। ਇਹ ਸਾਡੇ ਆਰਕੇ ਜੀ, ਇਹ ਸਾਡੇ ਜਿਹੜਾ ਅਸਲੀ ਨਾਂ ਇਹਦਾ ਪਤਾ ਸਾਰਿਆਂ ਨੂੰ, ਕਮੈਂਟ ਕਰ ਕਿਆ ਨਾਂ ਇਹਦਾ।
ਜਲਦੀ ਜਲਦੀ ਹੈ ਨਾ।
ਸਾਹਮਣੇ ਰੱਖੋ।
ਆਂਟੀ ਦਾ ਦਰਸ਼ਨ
ਆਂਟੀ ਲੱਗੀ ਆਮਲੇਟ ਬਣਾਉਣ।
ਉਹ ਹੱਥ ਚੱਲ ਫਰੀ ਕਿੱਥੋਂ ਲਿਆ ਸੀ ਤੁਸੀਂ ਇਹ?
ਓਏ, ਗਾਲਾਂ ਨਾ ਕੱਢੋ ਓਏ।
गाली नहीं देते।
ਗਾਲਾਂ ਨਾ ਕੱਢੋ, ਆਰਾਮ ਸੇ, ਪਿਆਰ ਨਾਲ। ਆਂਟੀ ਕਹਿੰਦੀ ਗਾਲਾਂ ਨਾ ਕੱਢੋ, ਗਾਲਾਂ ਕੱਢਦੇ ਆ, ਇਹ ਆਦਤ ਹੈ ਪੰਜਾਬੀ ਨੂੰ ਆਂਟੀ ਗਾਲਾਂ ਕੱਢਣੇ ਦੀ। ਮੌਸਮ ਬਿਲਕੁਲ ਠੰਡਾ। ਗੱਡੀਆਂ ਖੜੀਆਂ ਸਾਡੀਆਂ। ਬਹੁਤ ਹੀ ਵਧੀਆ ਹੋਟਲ ਸਕਾਈ ਹਿੱਲ ਢਾਬਾ। ਬਹੁਤ ਹੀ ਜ਼ਿਆਦਾ ਠੰਡਾ ਮੌਸਮ। ਅਸੀਂ ਸਿਰਫ ਅਜਾਂ ਰੋਪੜ ਤੋਂ 70-80 ਕਿਲੋਮੀਟਰ ਦੂਰ ਆਏ ਹਾਂ, ਬਿਲਕੁਲ ਚਿਲਡ। ਕਿੱਥੇ ਰੱਖੀ ਵੀ?
ਬਾਈ, ਇਹ ਪੁਲਿਸ ਵਾਲੇ ਆਏ ਤਾਂ ਵੀ ਬੋਲਣ ਲੱਗ ਜਾਂਦਾ ਉਹ ਰੋਡ ਪਰ ਖੜ ਕੇ।
ਕਹਿੰਦੇ ਉਹਨੂੰ ਪੁੱਛ ਲਓ ਵੀ ਕਹਿੰਦੇ ਪੁਲਿਸ ਵਾਲੇ ਕੋਈ।
ਉੱਦਾਂ ਆ ਜਾਂਦੇ, ਰੋਡ ਪਰ ਨਹੀਂ ਪੀਣ, ਰੋਡ ਪਰ ਨਹੀਂ ਪੀਣ।
ਮੁੰਡੇ ਨੂੰ ਪ੍ਰੋਬਲਮ ਆਈ, ਕਹਿੰਦੇ ਪੈਗ ਨੂੰ ਪੁਲਿਸ ਤੰਗ ਕਰਦੀ। ਬਾਕੀ ਹਰਸ਼ ਕਹਿੰਦਾ ਕੋਈ ਨਹੀਂ, ਮੈਂ ਬੁਲਾਉਂਦਾ ਫੋਨ ਐਸਐਸਪੀ ਸਾਹਿਬ ਨੂੰ। ਕਿੱਧਰ ਗਿਆ ਉਹ? ਪਾ ਲਓ ਜਾਨੂੰ, ਪਾ ਲਓ, ਡੇਲੀ ਕਰਕੇ ਸਿੱਟੋ ਜਾਨੂੰ ਆਂਡੇ ਬਣਦੇ। ਪਾ ਲਓ, ਪਾ ਲਓ, ਪਾ ਲਓ। ਮੇਤਰੀ ਦੇ ਕੀੜੇ ਨੱਚਦੇ ਸਵੇਰ ਦੇ, ਟਾਈਮ ਹੋ ਗਿਆ ਇਹਦਾ। ਇੱਧਰ ਦੇਖੋ ਜੀ, ਇੱਧਰ ਵੀ ਠੰਡ 'ਚ ਪਿਆ ਪੂਰਾ। ਦੇਖੋ ਬਰਫ਼ ਗਿਰੀ ਵੀ ਹੈ, ਥੋੜੀ ਥੋੜੀ ਬਰਫ਼ ਦੇਖੋ। ਆ ਬਰਫ਼ ਆ, ਦੇਖੋ।
ਬਰਫ਼।
ਅੱਛਾ, ਇੱਧਰ ਖੜਾ, ਮਾਂ ਨਹੀਂ ਕੌਣ ਖੜਾ। ਇਹ ਵਿਚਾਰਿਆਂ ਟਾਈਮ ਹੁੰਦਾ 2-3 ਮਹੀਨੇ ਸੀਜ਼ਨ ਇਹਨਾਂ ਦਾ ਵੀ ਕਮਾਣੇ ਦਾ।
ਇਹ ਮੁੰਡਾ ਮੈਨੂੰ ਲੱਗਦਾ ਅਮਰੀਕਾ ਦੇ ਲੈ ਕੇ ਆਇਆ ਇਹ ਸਮਾਨ। ਅਮਰੀਕਾ ਵਾਲਾ, ਅਮਰੀਕਾ ਵਾਲਾ। ਦਿਖਾਓ ਮਾੜਾ ਜਿਹਾ ਘੜਾ ਜਿਹਾ। ਉੱਪਰ ਹੱਥ ਰੱਖ ਲਈ ਮਾੜਾ ਜਿਹਾ, ਉਂਗਲੀ ਹੈ ਉੱਪਰ, ਇਹ ਪਰ ਉਂਗਲੀ ਰੱਖ ਲਈ ਏਦਾਂ। ਘੜੇ ਲਿਆਂਦਾ ਮੁੰਡਾ ਅਮਰੀਕਾ ਲੈ ਕੇ ਆਇਆ ਭਾਈ ਸਾਡੇ। ਇਹ ਕਿਸਮਤ ਦੀ ਗੱਲ ਹੈ, ਜਿਹਦੀ ਕਿਸਮਤ ਲਿਖੀ ਵੀ ਹੈ।
ਅਮਰੀਕਾ ਵਾਲੇ ਸੋਲਨ ਆ ਕੇ ਪੀਤੀ। ਅਮਰੀਕਾ ਵਾਲੀ ਦਾਰੂ।
ਉਧਰ ਪੰਗਾ ਨਾ ਖੱਟ ਰਾ ਕੋਈ ਉਹ। ਤਰੀਕ ਵੀ ਸ਼ਿਮਲਾ ਪੈਣੀ।